ਯੋ ਚੜ੍ਹ ਦੂੰ ਮੈਂ ਆਰਾਮ ਨਾਲ, ਹੌਲੀ। ਲਾ ਤਾ ਹੈ ਹੌਲੀ। Welcome to my vlog. ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Jaswinder Sidhu ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾ, ਰੱਬ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਜੁੜੇ ਰਹੋ ਅੱਜ ਦੇ ਵਲੌਗ ਦੇ ਨਾਲ। ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਵਧੀਆ ਤੋਂ ਵਧੀਆ ਤੇ ਬਾਹਰ ਧੁੱਪ ਸੇਕਦੇ ਹਾਂ। ਠੰਡ ਬਹੁਤ ਆ, ਠੰਡ ਬਹੁਤ ਜ਼ਿਆਦਾ ਹੈ। ਬੂਟ ਮੇਰਾ ਕਿੱਥੇ? ਰੱਬ ਛੇਤੀ ਛੇਤੀ ਲਾਵੇ ਤੁਰਨ। ਵਜਨ ਤਾਂ ਆਉਂਦਾ ਹੈ।
ਜਦੋਂ ਰੱਬ ਨੇ ਮਿਹਰ ਕਰਨੀ ਆ, ਉਦੋਂ ਹੀ ਕਰਨੀ ਆ।
ਹਾਂ, ਵਜਨ ਤਾਂ ਆਉਣ ਲੱਗ ਗਿਆ ਮਤਲਬ ਪੈ ਗਏ ਤਾਂ ਆਂਦੀ ਉਹ ਥੋੜਾ ਜਿਹਾ ਲੱਤ ਹੋਵੇ ਨਾ ਇੱਧਰ ਕਰਦੇ ਆ ਜੁਗਾੜਮੈਂਟ ਕੋਈ ਨਾ ਕੋਈ।
ਹੌਲੀ ਹੌਲੀ ਹੋ ਜਾਂਦਾ ਹੁੰਦਾ ਸਾਰਾ ਕੁਝ। ਇੰਨੇ ਸਾਲਾਂ ਦਾ ਬੈਠਾ, ਹੌਲੀ ਹੌਲੀ ਹੋ ਜੂ ਠੀਕ ਆ।
ਮੈਂ ਚਾਰ ਸਾਲ ਕੱਢਤੇ ਦੇ ਗਏ ਇੱਥੇ, 4 ਸਾਲ 2 ਫਰਵਰੀ ਨੂੰ ਹੋ ਜਾਣੇ ਆ। ਆਪਾਂ ਤਾਂ ਰੱਬ ਕਹਿੰਦੇ ਆਪਾਂ ਹੁਣ ਲੱਗ ਜੂ ਸਾਲ ਹੈ।
ਆਹੋ, ਹੌਲੀ ਹੌਲੀ ਹੋ।
ਹੋਰ ਹੁਣ ਕੀ ਹੋਊ? ਬਾਬੇ ਦੀ ਮਿਹਰ।
ਚਾਰ।
ਉਹ ਬਾਬਾ ਜੀ ਮਿਹਰ ਕਰੇ।
ਬਸ ਠੀਕ ਆ। ਆਉਣ ਦੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਯੋ ਚੜ੍ਹ ਦੂੰ ਮੈਂ। ਚਾੜੋ ਚਾੜੋ ਆਰਾਮ ਨਾਲ, ਹੌਲੀ।
ਬਾਹਰ ਵਾਲਾ ਓਨਾ ਜ਼ੋਰ ਲਾ ਕੇ ਤਾਂ ਚੜ੍ਹਦਾ ਹੈ ਡੈਪੂ। ਮੈਂ ਤਾਂ ਇਕੱਲਾ ਪਹਿਲਾਂ ਪੰਗਾ ਲੈਣ ਲੱਗਿਆ ਸੀ।
ਨਾ ਨਾ ਨਾ, ਕੱਲਾ ਨਹੀਂ।
ਡੈਪੂ ਬੰਦਾ ਬਾਹਰ।
ਉਹ ਤਾਂ ਗਲਤ ਹੋਈ।
ਹਾਂ, ਮੈਂ ਡੈਪੂਗਾ ਫਿਰ ਡੈਪ ਜੇ ਮਗਰ ਨੂੰ ਪਛਾੜ ਮਗਰ ਨੂੰ ਰੁੜ ਜਾਵੇ, ਪਿੱਛੇ ਰੁੜ ਜਾਂਦੀ।
ਘੁਮਾਉਣਾ ਕਿੱਧਰ ਨੂੰ ਆ? ਆਹੋ, ਮੂਹਰੇ। ਹਾਂ, ਫਿਰ ਤਾਂ ਡਿੱਗਦਾ।
ਹਾਂ, ਫਿਰ ਡੈਪੂ ਬੰਦਾ ਯਾਰ।
ਆਹੋ, ਉਹ ਤਾਂ ਫਿਰ ਪੁੱਛ ਲਓ ਤਾਂ ਸਿਰ ਪਰ ਨਾ ਡਿੱਗੂ।
ਹਾਂ ਹਾਂ,
ਤੇ ਤਾਂ ਜੱਬ ਇੱਥੋਂ ਹੁਣ ਹੈ ਉਹ।
ਰੋਕ ਲਾ ਬਸ।
ਅੱਛਾ।
ਲਾ ਤਾ ਹੈ।
ਹਾਂ, ਇਹ ਚਲੀਏ।
ਹਾਂਜੀ,
ਚੱਲ ਹੌਲੀ ਹੌਲੀ ਚੱਲ।
ਚੱਲ ਲਾ ਜ਼ੋਰ।
ਹਾਂ ਹਾਂ ਹਾਂ, ਹੌਲੀ ਚੱਲਣਾ ਬਸ।
ਇਹ ਵੀ ਸਾਲੀ ਨਵੀਂ ਲੈਨੇ ਆ। ਤੁਰਦੀ ਵੀ
ਹੌਲੀ ਹੌਲੀ ਨਾਲ ਚੱਲ ਜੀ, ਤੁਰਦੀ ਨਹੀਂ
ਇਹ ਆ ਚੱਕਰ ਹੈ
ਮੂਹਰੇ ਦੇਖਣਾ। ਚਲੋ, ਮੇਥੇ ਦੇ ਹੁਣ ਤਾਂ ਪਾਣੀ ਲਾਇਆ ਸੀ ਇਹਨਾਂ ਨੂੰ।
ਬਸ। ਹਾਂ, ਆ ਗਲਗਲਾਂ ਸਾਰੀਆਂ ਆਪਾਂ ਤੋੜ ਲਈਆਂ ਸੀ ਉਦਣੇ।
ਹਜੇ ਵੀ ਬਥੇਰੀਆਂ ਲੱਗੀਆਂ ਹਨ, ਉਹ ਪਾਸੇ ਪਾਸੇ ਬਹੁਤ ਇੱਧਰੋਂ ਤੋੜੀਆਂ ਸੀ, ਉਧਰ ਹੈਗੀਆਂ।
ਹਾਂ, ਰੋਕ ਬੜਾਈ ਮੈਂ। ਆਹ ਜੀ ਦੇਖੋ, ਆ ਹੈਗਾ ਧਨੀਆ ਪਏ ਉਹ ਮੇਥੇ।
ਮੇਥੇ।
ਆ ਮੇਥੇ ਆ ਜੀ। ਆ ਆ ਗਿਆ ਆਪਣਾ ਲਸਣ।
ਹਾਂ।
ਚਲੋ ਜੀ ਗਾਹਾਂ। ਆ ਹੈਗੀ ਆ ਜੀ ਹਲਦੀ। ਕਹਿੰਦੇ ਹਲਦੀ, ਹਲਦੀ ਤਾਂ ਹੁਣ ਪੱਕ ਗਈ ਹੈ ਨਾ, ਹੁਣ ਆ ਪੱਟਾਂਗੇ।
ਹਾਂ, ਪੱਕ। ਹਾਂ, ਪੁੱਛਾਈ ਆ ਗਈ।
ਆ ਮੂਲੀਆਂ ਨੇ ਜੀ, ਤਾਜ਼ੀਆਂ ਮੂਲੀਆਂ, ਕਹਿੰਦੇ ਜਮਾ ਤਾਜ਼ੀ ਤਾਜ਼ੀ ਮੂਲੀ ਹੈ, ਵਧੀਆ ਮੂਲੀ ਆ, ਹੈਨਾ।
ਹਾਂ ਬਸ।
ਇਹ ਰਾਤ ਨੂੰ ਇਹ ਜਿਹੜੀ ਮੂਲੀ ਨਾ ਵੀ ਕਬਜ਼ ਨਹੀਂ ਹੁੰਦੀ ਲੈ।
ਚੰਗੀ ਹੁੰਦੀ ਹੈ ਇਹ ਆ।
ਇਹਦਾ ਤੁਹਾਨੂੰ ਦੱਸਦੇ ਆ ਨੁਸਖਾ।
ਹਾਂ।
ਮੂਲੀ ਰਾਤ ਨੂੰ ਰੋਟੀ ਦੇ ਨਾਲ ਖਾਓ, ਜਿਹੜੇ ਬੰਦੇ ਨੂੰ ਕਬਜ਼ ਹੁੰਦੀ ਆ, ਕਿਸੇ ਨੂੰ ਵੀ, ਮੈਂ ਕਿਹਾ ਕਬਜ਼ ਨਹੀਂ ਰਹਿੰਦੀ ਆ।
ਖਾਓ। ਹਾਂ, ਕਬਜ਼ ਖਤਮ। ਹਾਂ,
ਆਹ ਹਲਦੀ ਹੈਗੀ ਆ।
ਇਹ ਵੀ ਆ। ਹਾਂ।
ਤੇ ਆਹ ਹੈਗੇ ਸਾਡੇ ਮਟਰ।
ਹਾਂ,
ਮਟਰ ਹਲੇ ਲੱਗੇ ਨਹੀਂ, ਹੁਣ ਲੱਗਣ ਸ਼ੁਰੂ ਹੋਣਗੇ।
ਨਹੀਂ ਅਜੇ ਨਹੀਂ ਹੋਣਗੇ।
ਹਾਂ, ਤੇ ਆਹ ਵੀ ਆਪਾਂ ਗੇਟ ਜਿਹਾ ਲਾ ਕੇ ਚਾਰ ਕੁ ਇੱਟਾਂ ਕੋਲੇ।
ਹਾਂ।
ਬੈਕ ਘੁਮਾ ਲਾ, ਬੈਕ।
ਅੱਛਾ।
ਬੈਕ ਐ ਘੁਮਾ ਦੇ, ਘੁਮਾ ਦੇ
ਬੋਲਦੇ
ਲਾ ਕੇ ਇਹਨੂੰ। ਆ ਵੀ ਸਾਡੇ ਬੈਲ ਲੱਗਿਆ ਹੋਇਆ। ਆ ਦੇ, ਐ ਐ ਰੁਕ, ਦੇਖ ਹਰੇ ਬਾਈ, ਆ ਮੂਲੀ ਹੈ।
ਹਾਂ। ਹਾਂ ਹਾਂ ਹਾਂ, ਇਹ
ਆ ਮੈਂ ਇੱਧਰ ਵੀ ਮੇਥੇ ਆ ਜਾਂਦੇ ਆ, ਉਹ ਧਨੀਆ ਆ ਗਿਆ, ਉਹ ਵੀ ਮੇਥੇ ਆ ਨਾ, ਮੇਥਾ ਮੇਥੀ।
ਹਾਂ। ਹਾਂ।
ਆਹ ਦੇ ਧਨੀਆ, ਆਹਾ ਹਾ ਹਾ, ਲੁਕਿਆ ਬੈਠਾ ਥੱਲੇ।
ਧਨੀਆ ਤੋੜ ਲੈਂਦੇ ਆ, ਨਾਲ ਹੁੰਦੇ ਹੀ ਤੋੜੀ ਤਾੜੀ ਜਾਂਦੇ ਆ।
ਹਾਂ, ਪਰ
ਮੂਲੀ ਦੇਖ ਲਾ ਜਿਹੜੀ ਰਿਓ ਪਾਇਆ ਹੋਇਆ ਨਾ ਕਰਕੇ ਮੂਲੀ ਬਹੁਤ ਦੇਖ, ਮੂਲੀ ਦਾ ਕਿੱਡਾ ਦੇ ਕਿੱਡੇ ਕਿੱਡੀਆਂ ਮੋਟੀਆਂ ਨੇ।
ਬਹੁਤ ਹੁੰਦੀ ਆ। ਹਾਂ,
ਆਹ ਬਾਅਦ ਚ ਲੱਗੀਆਂ ਹੋਈਆਂ ਨੇ, ਉਹ ਪਹਿਲਾਂ ਦੀਆਂ ਨੇ।
ਉਹ ਹਾਂ, ਅਲੱਗ ਅਲੱਗ ਲਾਈਆਂ ਸੀ ਨਾ।
ਹਾਂ ਹਾਂ
ਧਨੀਆ ਪਰਲੇ ਪਾਸੇ ਹੈਗਾ, ਪਾਲਕ ਹੈਗੀ ਆ।
ਹਾਂ, ਇਹ ਬਹੁਤ ਵਧੀਆ ਬਈ।
ਤੇ ਇਸ ਕਰਕੇ ਹਾਂ ਵੀ।
ਆਹ ਦੇਖ ਲਾ, ਐ ਆਰਾਮ ਨਾਲ ਇਹਨਾਂ ਨੂੰ ਤੋੜੇ ਤਾਹਾਂ ਤੋਂ ਫੁੱਲ ਫੁੱਲ
ਹਾਂ ਹਾਂ ਹਾਂ, ਵਧੀਆ ਚੀਜ਼ ਆ।
ਹੈਂ ਦੇਖ ਪੂਰਾ ਇੱਕ ਨੰਬਰ।
ਮੈਂ ਹੁਣ ਆਹ ਰੋਟੀ ਲਾਉਣੀ ਆ, ਮੇਥਿਆਂ ਵਾਲੀਆਂ ਰੋਟੀਆਂ ਲਾਉਣੀਆਂ ਜਾਂ ਕੋਈ ਸਬਜ਼ੀ ਭੁਰਜੀ ਭਾਜੀ ਬਣਾਉਣੀ ਆ, ਬਹੁਤ ਸਪੋਰਟ ਹੋ ਜਾਂਦੀ ਹੈ ਇਹਨਾਂ ਦੀ।
ਮੇਥੇ ਵਾਲੀਆਂ ਰੋਟੀਆਂ ਯਾਰ ਮੂੰਹੋਂ ਨਹੀਂ ਲਹਿੰਦੀਆਂ, ਮੈਂ ਕਿਹਾ ਮੂੰਹੋਂ ਨਹੀਂ ਲਹਿੰਦੀਆਂ,
ਬਣ ਵੀ ਵਧੀਆ ਜਾਂਦੀ ਆ
ਬਹੁਤ ਜ਼ਿਆਦੇ।
ਸਬਜ਼ੀ ਵੀ ਵਧੀਆ ਅਤੇ ਰੋਟੀਆਂ 'ਚ ਪਾ ਕੇ ਵੀ ਵਧੀਆ। ਇਹ
ਹੱਥ ਸਾਰੇ ਲਿਬੜ ਗਿਆ ਪਤਾ ਬੰਦਾ ਤੋਰਨ ਵੀ ਲਾਇਆ ਹੋਇਆ ਤਾਂ ਵੀ।
ਨਹੀਂ ਨਹੀਂ, ਤੁਸੀਂ ਆਪ ਹੀ ਨਾ ਕਰ, ਮੈਂ ਕਰਦਾ ਤਾਂ ਮੈਂ ਹੌਲੀ ਤੋੜ ਜਾਣ ਕੇ ਉੱਥੋਂ ਮੋੜ ਕੇ ਲਿਆਉਣੇ ਆ।
ਲੈ ਆ ਟਾਹਲੀ ਦੇ ਲਾ ਕਿੱਡੀ ਹੋ ਗਈ, ਟਾਹਲੀ ਦੇ ਕਿੱਡੀ ਹੋ ਗਈ ਹੈ ਨਾ।
ਹਾਂ, ਸੰਤਰੇ ਦਾ ਬੂਟਾ ਵੀ ਸੋਹਣਾ।
ਇਹ ਸ਼ਾਂਤਰੇ ਦਾ ਬੂਟਾ ਹੁਣ ਥੋੜ੍ਹਾ ਠੰਡ ਕਰਕੇ ਹੋਇਆ ਹੋਇਆ,
ਹਾਂ ਹਾਂ, ਠੰਡ 'ਚ ਤਾਂ ਦਰੱਖਤ ਰੁਕਦੇ ਆ, ਸਾਰੇ ਦਰੱਖਤ ਹੀ ਰੁਕਦੇ ਆ ਠੰਡ 'ਚ।
ਦਰਖਤ ਕਮਲਾ ਜਿਹੇ ਜਾਂਦੇ ਆ,
ਨਿੰਮ ਦਾ ਬਹੁਤ ਵਧੀਆ ਬੂਟਾ ਹੈ।
ਕਮਲਾ ਜਾਂਦੇ ਨੇ ਦਰਖਤ ਠੰਡ 'ਚ।
ਹਾਂ, ਇਹ ਹੈ, ਇਹ ਸੰਤਰਾ,
ਆਹ ਇਹ ਹੈਗਾ ਸ਼ਾਂਤਰੇ ਦਾ ਬੂਟਾ,
ਇਹ ਸੰਤਰੇ ਦਾ ਬੂਟਾ ਹੈ ਅਤੇ ਮਤਲਬ
ਦੇਖੋ ਕਿਆ ਬਾਤ।
ਹਾਂ, ਉਹ ਜਿਹੜਾ ਲਾਉਣ ਵਾਲਾ ਸੀਗਾ ਬੰਦਾ ਲਾ ਕੇ ਗਿਆ ਆਪਣਾ।
ਉਹ ਡੇਕ ਆ, ਆਹ ਹੈਗੇ ਪੱਥਰ ਚੱਟ
ਇਹ ਪੱਥਰ ਚੱਟ ਹੈ ਜੀ, ਪੱਥਰ ਚੱਟ ਮਤਲਬ ਜਿਵੇਂ ਹੁਣ ਆਪਣੇ ਕੋਈ ਕੰਡਾ ਲੱਗਿਆ ਵਿੱਚ ਹੈ, ਉੱਤੇ ਪੈਰ ਦੇ ਮਾਸ ਫਿਰ ਗਿਆ ਉੱਪਰ ਦੀ ਕੰਡੇ ਦੇ।
ਆ। ਇਹਦਾ ਉੱਤੇ ਲਾ ਦੇ।
ਫਿਰ
ਇਹਦਾ ਆਹ ਦਰਖਤ ਦਾ ਨਾਂ ਨਹੀਂ ਪਤਾ ਲੱਗਿਆ ਆਪਾਂ ਨੂੰ,
ਇਹਦਾ ਨਹੀਂ ਪਤਾ ਇਹਦਾ ਕੀ ਨਾਂ ਹੈ।
ਇਹ ਪਤਾ ਨਹੀਂ ਇਹਦਾ ਕੀ ਨਾਂ ਆ। ਇਹਦਾ ਸਿਰ ਨਿਕਲਿਆ ਜਿਹੜੀ ਸਿਰ ਓਏ ਚੱਲ ਪਿਆ।
ਇਹਦੀ ਛਤਰੀ ਸੁਤਰੀ। ਹਾਂ, ਸਿਰ ਤੋੜਤਾ, ਟੁੱਟ ਗਿਆ ਸੀ ਨਾ ਬਹੁਤ ਤੋਂ।
ਨਹੀਂ ਨਹੀਂ, ਚੱਲ ਪਿਆ ਹੁਣ ਤਾਂ, ਹੁਣ ਇਹ ਦਿਨਾਂ 'ਚ ਹੀ ਜਾਊ।
ਹਾਂ, ਇਹਨੂੰ ਉਹ ਗੂੰਦ ਜਿਹੀ ਵੀ ਲੱਗੀ ਹੋਈ ਆ ਉੱਪਰ, ਕੀ ਆ ਇਹ?
ਹੁਣ ਆਹ ਸਿਆਲ ਜਿਹਾ ਲੰਘਣ ਦੇ, ਇਹ ਗੂੰਦ ਲੱਗਦੀ ਹੈ ਇਹਨੂੰ,
ਹਾਂ, ਆਹ ਗੂੰਦ ਜੀ ਇਹਨੂੰ। ਹਾਂ, ਆਹ
ਇਹ ਲੱਗਦੀ ਹੈ ਇਹਨੂੰ, ਇਹ ਪਤਾ ਨਹੀਂ ਕੀ ਹੈ, ਨਾ ਤੋੜੀ ਨਾ।
ਹੈ, ਇਹ ਖੜ ਜਾਏ ਤਾਂ ਬਿਲਕੁਲ ਗੂੰਦ ਆ ਸਹੀ, ਬਿਲਕੁਲ ਮਤਲਬ ਚੀੜੀ ਆ।
ਇਹ
ਆਹਾ ਹਾ ਹਾ,
ਨਹੀਂ, ਗੂੰਦ ਲੱਗਦੀ ਹੈ ਇਹਨੂੰ, ਗੂੰਦ ਹੀ ਨਿਕਲਦੀ ਹੈ ਇਹ 'ਚੋਂ।
ਇਹਦਾ ਮਤਲਬ ਇਹਨੂੰ ਗੂੰਦ ਹੀ ਲੱਗਦੀ ਹੋਊ ਆ, ਜਿਵੇਂ ਕਿੱਕਰ ਦੀ ਗੂੰਦ ਆ, ਇਹ ਤਾਂ ਉਹਦੇ ਨਾਲੋਂ ਵੀ ਟਾਈਟ ਆ, ਕੈੜੀ ਆ।
ਹਾਂ, ਅੱਗੇ ਅੱਗੇ ਯਾਰ ਬੜਾ ਕਿੱਕਰ ਤੋਂ ਗੂੰਦ ਤੋੜ ਤੋੜ ਹੀ ਕਿਤਾਬਾਂ ਜੋੜ ਲੈਂਦੇ ਸੀ ਅਸੀਂ।
ਹਾਂ, ਆ ਵੀ ਕਰ ਸਕਦੀ ਹੈ, ਕਿਤਾਬਾਂ ਜੋੜਨ ਦੇ ਕੰਮ ਆ ਸਕਦੀ ਆ।
ਹੁਣ ਤਾਂ ਫੈਵੀਕੋਲ ਚੱਲ ਪਏ ਨਾ, ਮਹਿੰਗੀਆਂ ਚੀਜ਼ਾਂ।
ਹਾਂ
ਦੇਖ ਇਹਦੀ ਇੱਕ ਛਤਰੀ, 2 3 4 5 6 7 8 9, 7 7 ਛਤਰੀਆਂ ਨੇ।
ਹਾਂ, ਇਹ ਐਸੇ ਤਰ੍ਹਾਂ ਹੀ ਬਣਾਉਂਦੇ ਜਾਣਗੇ। ਇਹ ਜਿੰਨਾ ਵਧੂਗਾ, ਐਸੇ ਤਰ੍ਹਾਂ ਛਤਰੀਆਂ ਅਲੱਗ ਅਲੱਗ ਬਣਦੀਆਂ ਜਾਣਗੀਆਂ।
ਆ ਪਾਮ ਰਹਿ ਗਿਆ ਵਿਚਾਲੇ ਥੋੜ੍ਹਾ ਜਿਹਾ, ਵਿੱਚ ਆ ਗਿਆ ਇਹਨਾਂ ਦੇ ਪਾਮ।
ਕੀ ਇਹ ਪਾਮ ਹੈ?
ਇਹ ਵੀ ਵਧੀਆ।
ਇਹਨੂੰ ਪਾਮ ਕਹਿੰਦੇ ਨੇ।
ਹਾਂ।
ਇਹ ਥੋੜ੍ਹਾ ਜਿਹਾ ਵਿੱਚ ਆ ਗਿਆ, ਨਹੀਂ ਤਾਂ ਇਹਨੇ ਬਹੁਤ ਚਲੋ ਨਿਕਲੂ ਹੁਣ ਵੀ, ਨਿਕਲੇ ਆਉਣਾ ਨੇ।
ਉੱਚਾ ਹੋ ਜਾਂਦਾ, ਇਹਨਾਂ ਦੀ ਛਾਂ ਪੈਂਦੀ ਰਹਿੰਦੀ ਆ। ਆਹ ਵੀ ਛਤਰੀ ਦੇਖ, ਇਹਦੀਆਂ ਵੀ ਐਵੇਂ ਜਿਵੇਂ ਛਤਰੀਆਂ, ਸੋਹਣਾ ਤੇ ਵਧੀਆ ਦਰਖਤ ਆ।
ਇਹ ਤਾਂ ਹੁਣ ਤਾਂ ਠੰਡ ਕਰਕੇ ਥੋੜ੍ਹੇ ਜਿਹੇ ਹੋਏ ਹੋਏ ਨੇ।
ਰੁਕੇ ਹੋਏ ਆ।
ਆਹ ਉਦੋਂ ਵੀ ਸਿਰੇ ਆ।
ਆਹ ਵੀ ਬਹੁਤ, ਇਹ ਬੜਾ ਚੱਕਵਾਂ ਇਹਨੂੰ।
ਇਹਨੂੰ ਫੁੱਲ ਬੜਾ ਸੋਹਣਾ ਲੱਗਦਾ।
ਅੱਛਾ,
ਦੇਖੀ ਤਾਂ ਜਾਈਂ ਤੂੰ, ਇਹਨੂੰ ਹੋ ਲੈਣ ਦੇ ਮਾੜਾ ਜਿਹਾ ਹਲੇ।
ਇਹ ਬਹੁਤ ਘੱਟ ਟਾਈਮ ਦੇ ਵਿੱਚ ਹੋ ਗਿਆ।
ਇਹਨੂੰ ਫੁੱਲ ਬਾਹਲਾ ਘੈਂਟ ਲੱਗਦਾ। ਆ ਤੂਤ ਆ ਗਿਆ, ਉਹ ਗਲਗਲਾਂ ਉਧਰ ਵੀਰ ਜੀ ਤੂੜੀ ਪਾ ਰਹੇ ਨੇ।
ਅੱਛਾ, ਹੁਣ ਗਲਗਲਾਂ ਕਿਤੇ। ਹਾਂ, ਉਹ ਤੂਤਾਂ ਤੋਂ ਉੱਪਰ ਪਿੱਛੋਂ।
ਆਹ ਕਿੱਥੋਂ ਵੱਢੀਆਂ ਨੇ ਡੇਕਾ? ਆਹ ਮਗਰੋਂ ਤੂਤ ਵੱਢਤੇ।
ਹਾਂ, ਆਹ ਹੁਣ ਗਲਗਲਾਂ ਵੇਖੋ।
ਵਧੀਆ, ਰੋਕ ਲੈ, ਰੋਕ ਲੈ,
ਤੇ ਨਹੀਂ, ਆਹ ਕਿਉਂ ਦਿਖਣੀਆਂ ਬਣੀਆਂ ਆ? ਪੰਡ ਕੋਲੋਂ ਮੋੜ ਹੋ।
ਰੋਕ ਲਾ। ਪੰਡ ਕੋਲੋਂ ਕਿੱਧਰੋਂ ਰੋਬਾ ਦੇ, ਉਹ ਪੱਕ ਗਈਆਂ ਜਿਹੜੀਆਂ ਹੁਣ ਉਹ ਟੋਟੋ ਟਾਈਮ ਹੀ ਡੈਪਣੀਆਂ ਨੇ।
ਇਹ ਇੱਥੋਂ ਦਿਖਣੀਆਂ ਨਹੀਂ ਨਾ ਹੋਣੀਆਂ, ਤੈਨੂੰ ਮੋੜਨਾ ਉੱਥੋਂ ਪੰਡ ਕੋਲੋਂ।
ਉਹ ਦੇ ਦੇ,
ਇਹ ਆਪਾਂ ਆਹ ਦੇਖ, ਇੱਥੋਂ ਪਤਾ ਲੱਗਦਾ ਗਲਗਲਾਂ ਦਾ।
ਮੋੜ ਲਾ। ਨਹੀਂ, ਨਹੀਂ ਮੋੜਨੀ।
ਮੋੜਾਂਗੇ। ਆਹ ਇਹ ਤੂੰ
ਤੈਨੂੰ ਮੈਂ ਕਹੀ ਜਾਂਦਾ ਇੱਥੇ ਪੋਲਾ ਡੈਡੀ।
ਆਹ ਟਾਇਰ ਮੂੰਹ ਨਾ ਘੁੰਮੇ, ਹੱਥ ਹੀ ਨਹੀਂ ਪਏ, ਕੰਡੇ ਵਾਲੇ ਆ।
ਹੱਥ ਕੱਕ ਦਾ ਕੰਡੇ ਨੇ। ਫੇਰ ਮੈਂ ਤੁਹਾਨੂੰ ਕਿਹਾ ਸੀ ਭਾਈ ਵਧੀਆ ਚਾਕੂ ਬੰਨ ਲਓ।
ਇਹ ਹੁਣ ਹਾਂ,
ਉਹ ਮੈਂ ਕਹਿੰਦਾ
ਨਹੀਂ ਹੁਣ ਤਾਂ ਸਾਰੀਆਂ ਤੋੜ ਹੀ ਲਈਆਂ ਆਪਾਂ।
ਇਹ ਹੁਣ
ਆਹੀ ਰਹਿ ਗਈਆਂ। ਓਏ ਦੇ ਤਾਂ ਸੀ ਬਾਹਲੀਆਂ ਨੇ।
ਆ ਬਹੁਤ ਨੇ ਇਹਦੇ ਵਿੱਚ, ਮੇਰੀਆਂ ਹੀ ਗਲਗਲਾਂ ਨੇ ਬਹੁਤ।
ਦੇ ਆ ਪੀਲੀ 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 ਸਾਰੀ ਗਲਗਲਾਂ ਲੈ।
ਹਾਂ, ਇਹ ਦੇਖੋ, ਇੱਥੋਂ ਦੇਖੋ, ਆਏ ਨਹੀਂ ਵਿੱਚ ਹੋ ਬਹੁਤ ਗਲਗਲਾਂ ਆ।
ਪੀਲੀ ਸਿਰ ਪਰੇ ਕਰੋ, ਪੀਲੀ ਪੀਲੀ ਸਾਰੀ ਗਲਗਲ ਹੈ।
ਨਿਰਾ ਹੀ ਆ ਤਾਂ ਨੂੰ। ਪਹਿਲਾਂ ਕਾਇ ਟੋਕਰੇ ਦਾ ਆਪਾਂ ਤੋੜ ਚੁੱਕੇ,
ਆਪਾਂ ਤੋੜ ਵੀ ਇਹ ਤੇ ਹੈ ਫਾਲੀ ਬਾਹਲਾ ਸੀ। ਆਹ ਦੇਖ ਲਓ, ਪੌੜੀਆਂ ਲਾ ਲਾ ਤਾਂ ਅਸੀਂ ਇਹਨੂੰ ਇਹਦੀਆਂ ਵਿਚਾਰੇ ਦੀਆਂ ਰੋਕੀ ਹੋਈ ਆ ਵੀ ਥੱਲੇ ਨੂੰ ਨਹੀਂ ਪਾੜ ਜਾਣਾ ਸੀ ਇਹਨੇ ਜਮਾ।
ਇਹ ਸੰਭਾਲ ਰੱਖੀ ਆ, ਥੱਲੇ ਲੱਗਦੀ ਸੀ,
ਆ ਤਖਤੇ ਗੇਟ ਟਾਕੀਆਂ ਟੂਕੀਆਂ ਲਾ ਕੇ ਇਹਦਾ ਜੋੜ ਉਹ ਭਾਈ ਰੋਕਥਾਮ ਕਰੀ ਆ ਟਾਕੇ ਟੂਕੀਆਂ ਲਾ ਕੇ ਇਹਦੀ।
ਕਢਾਇਆ, ਰੋਕਿਆ ਹੋਇਆ। ਵਜਨ ਬਹੁਤ ਇਹਨਾਂ ਦਾ ਹੋ ਗਿਆ ਸੀ ਗਲਗਲਾਂ ਦਾ, ਬਾਹਲੀ ਗਲਗਲਾਂ ਥੱਲਿਓਂ ਥੱਲਿਓਂ ਦਾ ਦੇਖ
ਪਿੱਛੇ ਨੂੰ ਕਰੀ ਮਾੜਾ ਇੱਕ ਮੈਂ ਉਹ ਦਿਖਾਉਣੀ ਆ ਚੀਜ਼, ਛੋਟਾ ਜਿਹਾ ਬੱਛਰੂ ਦਿਖਾਉਣਾ ਵਾ।
ਕੀ ਉਹ ਬਸ ਉਹ ਛੱਡ ਪਰੇ।
ਨਹੀਂ, ਆ ਸਾਡਾ ਛੋਟਾ ਜਿਹਾ ਕਟਰੂ ਆ ਜੀ। ਟਰਿਓ ਟਰਿਓ ਐਉ ਐਉ ਐਉ।
4-5 ਦਿਨ ਦਾ ਹੋ ਗਿਆ ਮੈਂ ਕਹਿੰਦਾ।
ਇਹ 6-7 ਦਿਨ ਦਾ ਜਿਹੜੀ ਬਹੁਤ ਸੋਹਣਾ। ਇਹ ਸਾਡੀ ਗੁਗਲੀ ਮੁਗਲੀ।
ਹਾਂ, ਇਹਨੂੰ ਕਰਦੇ ਹੁਣ ਫਿੱਟ
ਗਿਆ ਦੂਰ ਗਿਆ, ਭੱਜ ਗਿਆ। ਐ ਆ ਛੇਟੀਆਂ ਪਿੱਛੋਂ ਵੱਢੀਆਂ ਨੇ, ਟੋਕਰੇ ਬਣਾਵਾਂਗੇ।
ਤੂੰ। ਹਾਂ,
ਹਲੇ ਜਾਣੀ ਦੀ 3 ਸਾਲ ਦੀ ਉਮਰ ਆ ਇਹ ਬੈਲ ਦੀ।
ਹਾਂ।
3 ਸਾਲ ਦੀ ਉਮਰ ਬੈਲ ਦੀ ਹੋ ਗਈ।
ਪਰ ਆਹੋ, ਫਿਰ ਇਹਨੂੰ ਲੱਗੂਗਾ ਬਿੱਲ ਵੀ ਬੜਾ।
ਦੇਖ ਲਾ ਵੀ ਇਹਦੇ ਉੱਤੋਂ ਦੀ ਡੈਡੀ, ਹਾਂ, ਟਰਾਲੀਆਂ, ਟਰੈਕਟਰ, ਹਾਂ, ਇੰਨਾ ਕੁਛ ਪਹਿਲਾਂ ਲੰਘਿਆ।
ਹਾਂ।
ਇਹ 2 ਕੁ ਸਾਲ ਤੋਂ ਉਵੇਂ ਹੀ ਮੱਧਿਆ ਮੁੱਧਿਆ ਜਾਂਦਾ ਰਿਹਾ ਇਹ।
ਪਰ ਫਿਰ ਵੀ ਕਾਮਯਾਬ
ਇਹ ਪਰ ਇਹ ਬੂਟਾ ਫੇਰ ਪੱਤੇ ਨਿਕਲੇ ਆਉਂਦੇ ਸੀ।
ਹਾਂ।
ਇਹ ਪਰ ਨਿਕਲ ਹੀ ਆਇਆ। ਫਿਰ ਜਿਹੜੀਆਂ ਡੇਕਾਂ ਸੀਗੀਆਂ ਆਪਣੀਆਂ ਉੱਥੇ, ਉਹ ਵੱਢੀਆਂ।
ਹਾਂ,
ਉਦੋਂ ਬਾਅਦ ਦੇ ਵਿੱਚ ਫਿਰ ਇਹਨੇ ਚਮਕਾਰਾ, ਜਾਣੀ ਦੀ ਜਿਹੜੀ ਚੀਜ਼ ਨੇ ਕਹਿੰਦੇ ਹੁੰਦੇ ਆ ਵੀ ਹੋਣਾ, ਉਹਨੇ ਹੋ ਹੀ ਜਾਣਾ।
ਨਾਲੇ ਆਪਾਂ
ਇਹਦੇ ਉੱਤੋਂ ਦੀ ਟਾਇਰ ਟੂਰ ਵੀ ਲੰਘ ਜਾਂਦੇ ਸੀ। ਫੇਰ ਵੀ ਇਹ
ਬੈਲ ਤਾਂ ਨਹੀਂ ਹੋਇਆ ਹਜੇ ਲੱਗਿਆ?
ਹਾਂ, ਨਹੀਂ ਲੱਗਿਆ ਨਹੀਂ, ਉਹ ਛੋਟਾ ਜਿਹਾ ਸੀਗਾ ਕਿਤੇ ਬੈਲ ਆ।
ਲੱਗੋ ਹੁਣ ਗਾਹਾਂ ਨੂੰ ਲੱਗਣਗੇ ਬੈਲ।
ਗਾਹਾਂ ਨੂੰ ਤਾਂ ਲੱਗ ਜਾਣਗੇ ਹੁਣ ਤਾਂ।
ਦੋ ਤਿੰਨ ਵਾਰੀ ਲੱਗ ਲੱਗ ਝੜ ਗਏ, ਐਂ ਲੱਗਦੇ ਹੁੰਦੇ ਨੇ।
ਐਂ ਲੱਗਦੇ ਹੁੰਦੇ ਆ।
ਹੁੰਦਾ ਇਹ ਗਰਮੀਆਂ।
ਬੈਲ ਜਿਵੇਂ ਹੁਣ ਮੇਰੀ ਢੂਹੀ, ਜਿਵੇਂ ਮੇਰੀ ਢੂਹੀ ਦੁਖਦੀ ਰਹਿੰਦੀ ਆ।
ਹਾਂ।
ਮੈਂ ਕਿਹਾ ਸਵਾਲ ਹੀ ਛੱਡ ਦੇ, ਢੂਹੀ ਦੁਖ ਜੇ। ਢੂਹੀ ਵਾਸਤੇ ਤਾਂ ਇਹ ਖੁਰਾਕ ਆ।
ਠੰਡਾ ਵੀ ਆ, ਇਹਦੀ ਤਸੀਰ ਠੰਡੀ ਹੁੰਦੀ ਆ।
ਢੂਹੀ ਵਾਸਤੇ ਤਾਂ ਬਹੁਤ ਵਧੀਆ ਚੀਜ਼ ਆ।
ਹਾਂ।
ਤੁਸੀਂ ਠੀਕ ਹੋ? ਤੁਸੀਂ ਠੀਕ ਹੋ?
ਹਾਂ, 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 ਬਿਲਕੁਲ।
ਮੈਨੂੰ ਠੀਕ ਨਹੀਂ ਲੱਗਦੇ ਤੁਸੀਂ।
ਨਹੀਂ, ਨਹੀਂ, ਠੀਕ ਠਾਕ, ਮੈਂ ਤਾਂ ਬਿਲਕੁਲ ਠੀਕ ਆ। ਹੁਣ ਮੈਂ ਹੁਣ ਤੇਰੇ ਨਾਲ ਤੁਰਿਆ ਜਾਂਦਾ ਹੁੰਦਾ, ਕਿਤੇ ਮੈਂ ਬਿਮਾਰ ਹੋ ਗਿਆ? ਮੈਂ ਤਾਂ ਠੀਕ ਆ।
ਇਹ ਕਈ ਵਾਰੀ ਬੰਦਾ ਔਖਾ ਹੁੰਦਾ, ਦੱਸਦਾ ਨਹੀਂ ਹੁੰਦਾ।
ਨਹੀਂ, ਨਹੀਂ, ਤੂੰ ਦੱਸ ਕਿਵੇਂ, ਤੂੰ ਆਪ ਠੀਕ ਆ?
ਦੱਸ ਦੇ ਫਿਰ ਵੀ ਤੂੰ।
ਮੈਂ ਤਾਂ ਠੀਕ ਆ।
ਕੱਲ੍ਹ ਨੂੰ ਨਾ ਮੈਨੂੰ ਕਹੀਂ।
ਨਹੀਂ, ਨਹੀਂ, ਮੈਂ ਤਾਂ ਠੀਕ ਆ, ਤੂੰ ਆਪ ਦੱਸ।
ਮੈਂ ਤਾਂ ਠੀਕ ਹੀ ਆ, ਬਸ ਵੀਲ ਚੇਅਰ ਤੇ ਬੈਠੇ ਆ, ਤੁਰਦੇ ਵੀ ਹੋ ਜਾਂਗੇ।
ਆ ਟਾਹਲੀ ਦਾ।
ਇਹ ਟਾਹਲੀ ਦਾ ਤਾਂ ਸਿੱਧੂ ਮੂਸੇ ਵਾਲੇ ਦੇ ਕਹਿਣ ਵਾਂਗੂ ਇਹ ਟਾਹਲੀ ਦੀ ਵੀ ਮਿਸਾਲ ਪੈਦਾ ਹੋਣੀ ਹੈ।
ਪਾਣੀ ਇਹਦੇ
ਟਾਹਲੀ ਜਿਵੇਂ ਕਹਿੰਦੇ ਆ ਵੀ ਭਾਈ ਟਾਹਲੀ ਲੱਗਦੀ ਵੀ ਦਿਖਾਈ ਦਾ ਬਲੌਗ ਬਣਿਆ ਹੋਇਆ।
ਹਾਂ।
ਬਲੌਗ ਦੇਖਿਓ, ਜਿੱਦਣ ਇਹ ਲਾਈ ਸੀ, ਉਦਣ ਅਸੀਂ ਬਲੌਗ ਬਣਾਇਆ ਸੀ ਟਾਹਲੀ ਦਾ ਵੀ।
ਤੇ ਹੁਣ ਵੀ।
ਹੁਣ ਦੇਖੋ ਇਹ ਕਿੱਡੀ ਵੱਡੀ ਹੋ ਗਈ ਹੈ।
ਠੰਡ ਦੇ ਕਾਰਨ।
ਠੰਡ ਦੇ ਕਰਕੇ ਥੋੜ੍ਹੀ ਜਿਹੀ ਹਜੇ ਰੁਕੀ ਹੋਈ ਆ, ਜਾਣੀ ਦੀ ਗਾਹਾਂ ਇਹਨੇ ਬਹੁਤ ਉੱਚੀ ਵੱਡੀ ਹੋ ਜਾਣਾ, ਬਹੁਤ ਕੱਦ ਕਰ ਜਾਣਾ ਇਹਨੇ।
ਫਿਰ ਤਾਂ
ਆਉਂਦੇ ਆਹੀ ਦਿਨਾਂ ਦੇ ਵਿੱਚ ਤਾਂ ਇਹ ਬਹੁਤ ਵੱਡੀ ਹੋਊ।
ਹਾਂ। ਫਿਰ ਤਾਂ ਹੋ ਜਾਣੀ।
ਕਿਉਂਕਿ ਇਹਨੂੰ ਖੁੱਲ੍ਹ ਬੜਾ ਜਮਾਂ।
ਹਾਂ, ਹਾਂ।
ਘੁੰਮਣ ਨੂੰ ਇਹਨੂੰ, ਉੱਚੀ ਹੋਣ ਨੂੰ।
ਹਾਂ, ਹਾਂ।
ਪੂਰਾ ਖੁੱਲ੍ਹ ਬੜਾ ਇਹਨੇ, ਪੂਰੀ ਵਧੀਆ ਬਣ ਜਾਣਾ ਮਾਲਕ ਦੀ ਕਿਰਪਾ ਨਾਲ।
ਹਾਂ, ਹਾਂ।
ਬਹੁਤ ਵਧੀਆ ਹੋ ਜਾਣੀ ਹੈ।
ਬਿਲਕੁਲ।
ਚਲੋ ਡੈਡੀ, ਹੁਣ ਚੱਲੀਏ ਅੰਦਰ।
ਹਾਂ।
ਹੈਨਾ?
ਹਾਂ, ਟਾਹਲੀ 'ਚ ਪਾਣੀ ਪਾਉਂਦੇ ਆ।
ਟਾਹਲੀ 'ਚ ਪਾਣੀ ਪਾਉਣਾ ਹਲੇ?
ਤੇ ਹਾਂ, ਗਲ ਗਲ 'ਚ ਵੀ ਪਾਣੀ ਪਾਉਂਦੇ ਆ, ਪਾਈਪ ਲਾਉਂਦੇ ਆ। ਤੇ ਇਹ ਸਾਰਿਆਂ 'ਚ ਜਿਨ੍ਹਾਂ ਜਿਨ੍ਹਾਂ 'ਚ ਪਾਉਂਦੇ ਨੇ ਆਥਣ ਸਵੇਰ।
ਓਏ ਓਏ, ਕਿੱਟੀ, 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 ਕਿੱਟੀ।
ਬਿੱਲੀਆਂ ਬਹੁਤ ਸ਼ੌਂਕ ਨਾਲ, ਬਹੁਤ।
ਯੋ, ਯੋ ਬੇਬੀ।
ਐ ਨਹੀਂ ਉਹ ਚੜ੍ਹਨਾ। ਐ ਕਦੇ ਵੀ ਨਹੀਂ ਚੜ੍ਹਨੀ, ਚਾਹੇ ਤੂੰ 50 ਵਾਰੀ ਮਾਰ ਚੱਕ ਇਹਨੂੰ।
ਅੱਛਾ।
ਤੂੰ ਤਾਂ ਉਹੀ ਗੱਲ ਕਰਤੀ ਸੀ ਨਾ।
ਨਹੀਂ, ਮੂਹਰਿਓਂ ਪੈਰ ਚੱਕਣਾ ਪਊਗਾ ਨਾ।
ਓ ਜਾ ਡੈਡੀ ਜਾ ਤੂੰ। ਬਿੱਲੀਆਂ ਦਾ ਭਾਈ ਘਰ ਆ ਸਾਡਾ।
ਇਹਨਾਂ ਦਾ ਦੁੱਧ ਪੀਣ।
ਇਹ ਉਹ ਦੋ ਕੌਲੀਆਂ ਪਈਆਂ ਇਹਨਾਂ ਦੀਆਂ।
ਕਾਗਜ਼।
ਉਹ ਬੋਰੀ ਪਈ ਆ, ਉਹਦੇ ਵਿੱਚ ਇਹ ਰਾਤ ਨੂੰ ਆਹ ਕਾਗਜ਼ ਆ ਜਿਹੜਾ, ਇਹ ਸਿੱਟ ਦਈਦਾ ਜੀ। ਇਹ ਰਾਤ ਨੂੰ ਵਿੱਚ ਬਹਿ ਜਾਂਦੀਆਂ ਨੇ ਆਰਾਮ ਨਾਲ ਤੇ ਠੰਡ ਠੁੰਡ ਤੋਂ।
ਘੁਮਾ ਦਈਦਾ ਕਾਗਜ਼ ਚਾਰੇ ਪਾਸੇ।
ਆਰਾਮ ਨਾਲ ਇਹਨਾਂ ਨੇ ਆਪੇ ਟਾਈਮ ਨਾਲ ਆ ਕੇ ਇੱਥੇ ਬਹਿ ਜਾਣਾ ਹੁੰਦਾ ਤੇ ਬਸ। ਉਹ ਦੇਖ ਹੁਣ ਅੰਦਰ ਫਿਰਦੀ ਆ। ਆ ਜਾ ਉਰੇ।
ਮਾਰੋ, ਮਾਰੋ।
ਆ ਜਾਓ, ਉਹ ਨਹੀਂ ਭੱਜਣਾ ਨਾ, ਅਸੀਂ ਤੈਨੂੰ ਖਾਨੇ ਆ। ਚਲੋ।
ਆਹ ਕਾਗਜ਼।
ਜਿਵੇਂ ਕਹਿੰਦੇ ਆ ਵੀ ਹੱਥ ਹੁੱਥ ਧੋ ਲਏ, ਕਹਿੰਦੇ ਮੁੰਡਾ ਹੋ ਗਿਆ ਫੇਰ ਰੈਡੀ। ਆਪਾਂ ਸਾਰੇ ਭੈਣ ਭਰਾਵਾਂ ਨੂੰ ਟਾਈਮ ਵੀ ਦੇਣਾ ਹੁੰਦਾ ਨਾ।
ਹਾਂ, ਠੀਕ ਹੈ।
ਹਾਂਜੀ, ਆਰਾਮ ਨਾਲ। ਦੇਖਿਓ ਕਦੇ ਸਿੱਟ ਨਾ ਦਿਓ। ਇਹ ਭਾਈ ਬਚ ਗਏ, ਬਚ ਗਏ। ਮੈਨੂੰ ਤੇਰੇ ਤੇ ਭਰੋਸਾ ਘੱਟ ਆ, ਤੂੰ ਮੈਨੂੰ ਹੋਰ ਨਾ ਸਿੱਟ ਦੀਂ। ਉਹੀ ਕੰਮ ਕਰ ਦਵੇਂ। ਆਏ ਹਾਏ ਹਾਏ।
ਤੈਨੂੰ ਵਿੱਚੇ।
ਐ ਮੈਨੂੰ ਥੋੜ੍ਹੀ ਛੂਈਦਾ। ਐ ਤੇ ਬੋਲਣਾ।
ਸਾਰੀ ਉਮਰ ਇਹ ਕੰਮ ਕੀਤਾ।
ਨਹੀਂ, ਠੀਕ ਹੈ ਜੀ।
ਗੱਡੀਆਂ ਚਲਾਈਆਂ।
ਮੰਨਦੇ ਆ ਜੀ ਅਸੀਂ। ਕਹਿੰਦਾ ਘੁੱਗੀਆਂ ਘਟਾਰਾਂ ਭਾਵੇਂ ਬਹੁਤ ਵਹਿੰਦੀਆਂ, ਕਿਲਿਆਂ ਦੇ ਕੌਲੇ ਕਦੇ ਢਹਿੰਦੇ ਨਹੀਂ ਹੁੰਦੇ।
ਪਰ
ਸਿੱਧੂ ਦਾ ਫੈਨ ਆ ਡੈਡੀ ਵੀ ਸਾਡਾ।
ਐਵੇਂ ਗੱਡੀ ਬਹੁਤ ਫਿਰਦੀ, ਪਰ ਸ਼ੇਰਾਂ ਨਾਲ ਕਿੱਥੋਂ।
ਇੱਧਰੋਂ ਬਣਾ।
ਹੁੰਦਾ ਗਧੀੜ ਬਹੁਤ ਫਿਰਦੀ ਹੈ।
ਘੁੱਗੀਆਂ ਘਟਾਰਾਂ ਭਾਵੇਂ ਬਹੁਤ ਵਹਿੰਦੀਆਂ,
ਪਰ ਕਿਲਿਆਂ ਦੇ ਕੌਲੇ ਕਦੇ ਢਹਿੰਦੇ ਨਹੀਂ ਹੁੰਦੇ।
ਸਾਰੇ ਭੈਣ ਭਰਾਵਾਂ ਦਾ ਬੜਾ ਧੰਨਵਾਦ ਆ, ਤੁਸੀਂ ਬਹੁਤ ਪਿਆਰ ਕਰਦੇ ਹੋ, ਐਂ ਪਿਆਰ ਕਰਦੇ ਰਹੋ। ਵਲੌਗਾਂ ਨੂੰ ਚੱਕ ਦਿਓ, ਹਨੇਰੀਆਂ ਲਿਆ ਦਿਓ ਜਿਵੇਂ ਕਹਿੰਦੇ ਆ। ਹੁਣ ਦੇਖੋ ਜੀ, ਲੱਤ ਰੱਬ ਦੀ ਮਿਹਰ ਨਾਲ ਬਹੁਤ ਫਰਕ ਪੈ ਗਿਆ ਹਨਾ। ਖੜ੍ਹੇ ਹੁੰਦੇ ਹੁੰਦੇ ਆ ਜੀ, ਵਜਨ ਵੀ ਦਿੰਦੇ ਹੁੰਦੇ ਆ ਲੱਤ ਤੇ। ਤੇ ਹੁਣ ਤੇਲ ਲਾਊਗਾ ਡੈਡੀ, ਆਹ ਖੋਪੇ ਦਾ ਤੇਲ ਗਰਮ ਕਰਕੇ ਹੁਣ ਲਾਵਾਂਗੇ। ਤੇ ਤੇਲ ਲਾਉਣਾ ਹੀ ਪੈਂਦਾ ਜੀ ਰੋਜ਼। ਮਾਸ ਨਕਲੀ ਹੈ ਨਾ, ਦੂਜਾ ਪੱਟ ਤੋਂ ਲਾਹ ਕੇ ਲਾਇਆ ਹੋਇਆ, ਜਿਵੇਂ ਆਹ ਇੱਥੋਂ ਵੱਢ ਕੇ ਲਾਇਆ ਹੋਇਆ। ਫਿਰ ਜਿਹੜਾ ਆਹ ਹੁੰਦਾ ਇਹ ਸਿਆਲਾਂ ਦੇ ਵਿੱਚ ਉਖੜਨ ਲੱਗ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਕਰਨਾ ਪੈਣਾ। ਇਹ ਸਿਆਲਾਂ 'ਚ ਰੋਜ਼ ਹੀ ਲਾਉਣਾ ਪੈਂਦਾ ਜੀ ਤੇਲ ਤਾਂ, ਨਹੀਂ ਫਿਰ ਉਖੜ ਕੇ ਜ਼ਖਮ ਜਿਹੇ ਬਣਨ ਲੱਗ ਜਾਂਦੇ ਆ ਇਹਦੇ। ਸਾਰੇ ਭੈਣ ਭਰਾ ਦੱਬ ਦਿਓ ਕੰਮ ਨੂੰ। ਬਹੁਤ ਸਾਰਿਆਂ ਦਾ ਧੰਨਵਾਦ ਆ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਖੁਸ਼ੀਆਂ ਬਖਸ਼ੇ ਸਾਰਿਆਂ ਤੇ ਭਾਈ। ਬਹੁਤ ਤੁਹਾਡਾ ਧੰਨਵਾਦ, ਤੁਸੀਂ ਬਹੁਤ ਪਿਆਰ ਕਰਦੇ ਹੋ।
ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਮੈਂਟ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕ ਦਿਓ ਫੱਟੇ।